ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸੋ ਅੱਜ ਆਪਾਂ ਵਿਚਾਰ ਕਰਦੇ ਹਾਂ। ਹਰ ਇੱਕ ਬੰਦੇ ਨੂੰ ਹੁੰਦਾ ਕਿ ਮੈਂ ਸਕਸੈਸ ਹੋਵਾਂ, ਮੈਂ ਸਫਲ ਹੋਵਾਂ, ਔਰ ਗੁਰਬਾਣੀ ਤੋਂ ਬਾਹਰ ਕੁਝ ਵੀ ਨਹੀਂ ਹੈਗਾ। ਸੱਚੇ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ ਨੇ, ਕੀਤਾ ਲੋੜੀਐ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕਿ ਜਿਹੜਾ ਵੀ ਤੁਸੀਂ ਕੰਮ ਕਰਨਾ ਹੋਵੇ ਉਹ ਸਤਿਗੁਰੂ ਨੂੰ ਆਖੋ। ਕੀਤਾ ਲੋੜੀਐ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ, ਵੀ ਤੁਹਾਡਾ ਕਾਰਜ ਸੰਵਰੇਗਾ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਗਵਾਹ ਨੇ, ਸਤਿਗੁਰ ਜੀ ਸਾਖੀ ਹੁੰਦਾ ਗਵਾਹੀ ਦੇਣਾ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੋ ਕੋਈ ਵੀ ਕੰਮ ਨੂੰ ਤੁਸੀਂ ਹੱਥ ਪਾਓ, ਪਹਿਲਾਂ ਸ਼ਬਦ ਦੀ ਆਰਾਧਨਾ ਕਰ ਲਓ। ਸਭ ਤੋਂ ਤਾਕਤਵਰ ਜਿਹੜਾ ਸ਼ਬਦ ਹੈ ਨਾ, ਜੇ ਤੁਸੀਂ ਆਰਾਧਨਾ ਕਰਨੀ ਹੈ, ਮਹਾਰਾਜ ਕਹਿੰਦੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸ਼ਾਹ ਸ਼ਾਹ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸਾਮੀ। ਕਿ ਤੁਸੀਂ ਭਾਈ ਪੂਰੇ ਵਿਸ਼ਵਾਸ ਦੇ ਨਾਲ ਥਿਰ ਘਰ ਬੈਸੋ ਹਰ ਜਨ ਪਿਆਰੇ। ਥਿਰ ਘਰ ਹੁੰਦਾ ਇੱਕ ਆਪਣੇ ਨਾਮ ਮੰਡਲ ਵਿੱਚ ਜਾ ਕੇ ਸਹਿਜ, ਜਿਹੜਾ ਸਹਿਜ ਆਸਣ ਹੈ ਸਾਡਾ, ਦਸੋਂ ਦੁਆਰਾ ਅਗੰਮ ਪਾਰਾ, ਉੱਥੇ ਵੀ ਕਹੇ ਨੇ ਜੇ ਸੰਸਾਰ ਵਿੱਚ ਰਹਿ ਕੇ ਸ਼ਬਦ ਦਾ ਆਸਰਾ ਲਓਗੇ, ਜਿਹੜੀ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਹੈ, ਉਹੀ ਸ਼ਬਦ ਦੇ ਵਿੱਚ ਹੈ। ਨਾਮ ਔਰ ਨਾਮੀ ਵਿੱਚ ਕੋਈ ਫਰਕ ਨਹੀਂ ਹੁੰਦਾ। ਜਿਵੇਂ ਇੱਕ ਬੰਦਾ ਹੈ, ਉਹ ਕਿਸੇ ਨੂੰ ਕਹੇ ਜਾ ਕੇ ਭਾਈ ਇਹ ਕੰਮ ਕਰ ਦਿਓ, ਕੋਈ ਅਫਸਰ ਹੈ, ਕੋਈ ਨੇਤਾ ਹੈ, ਕੋਈ ਵੀ ਹੈ, ਉਹਦਾ ਕੰਮ ਹੋਏਗਾ ਵੀ ਪ੍ਰਧਾਨ ਮੰਤਰੀ ਨੇ ਆਖਿਆ, ਮੁੱਖ ਮੰਤਰੀ ਨੇ ਆਖਿਆ, ਕਿਸੇ ਅਫਸਰ ਨੇ ਆਖਿਆ। ਜੇ ਉਹ ਸਾਈਨ ਕਰਕੇ ਦੇਵੇਗਾ, ਨਾਮ ਉਹਦੇ ਜਿਹੜਾ ਸਾਈਨ ਨੇ, ਦਸਤਖਤ ਨੇ, ਉਹਦਾ ਨਾਮ ਹੁੰਦਾ ਹੈ। ਖੁਦ ਜਾ ਕੇ ਕਹਿ ਦੇਣਾ ਜਾਂ ਦਸਤਖਤ ਕਰਕੇ ਕਹਿ ਦੇਣਾ, ਸਾਈਨ ਕਰਕੇ ਕੋਈ ਪੱਤਰ ਲਿਖ ਕੇ ਸਾਈਨ ਕਰ ਦੇਣਾ, ਉਹ ਗਵਾਹੀ ਫੁੱਲ ਹੁੰਦੀ ਹੈ ਉਹਦੀ। ਇਸ ਤਰ੍ਹਾਂ ਵਾਹਿਗੁਰੂ ਆਪ ਤੇ ਵਾਹਿਗੁਰੂ ਦੇ ਜਿਹੜਾ ਸ਼ਬਦ ਨੇ, ਜਿਹੜਾ ਨਾਨਕ ਸ਼ਬਦ ਪਾਇਆ ਨਾ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਜਦੋਂ ਨਾਨਕ ਸ਼ਬਦ ਪਾਇਆ, ਇਹਦਾ ਮਤਲਬ ਗੁਰੂ ਨਾਨਕ ਨੇ, ਗੁਰੂ ਅਰਜਨ ਦੇਵ ਨੇ, ਦਸੇ ਪਾਤਸ਼ਾਹ ਸਾਡੇ ਗੁਰੂ ਨੇ, ਉਹ ਦਸਤਖਤ ਨੇ ਮਹਾਰਾਜ ਦੇ, ਸਾਈਨ ਨੇ ਵੀ ਸਾਡੀ ਭਾਈ ਇਹ ਪੂਰਨ ਤੌਰ ਤੇ ਗਰੰਟੀ ਹੈ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਬੈਸੋ, ਪਰ ਤੁਸੀਂ ਵਿਸ਼ਵਾਸ ਕਰ ਲਓ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਿਹੜਾ ਵੀ ਕੋਈ ਅੜਿੱਕਾ ਲੱਗਦਾ, ਕੋਈ ਵਿਘਨ ਪਾਉਂਦਾ ਤੁਹਾਨੂੰ, ਭਾਵੇਂ ਉਹ ਗੁਪਤ ਰੂਹ ਹੈ, ਬੁਰੀ ਰੂਹ ਹੈ, ਭਾਵੇਂ ਸੰਸਾਰ ਦੇ ਵਿੱਚ ਕੋਈ ਬੰਦਾ ਹੈ। ਮਹਾਰਾਜ ਕਹਿੰਦੇ ਵੀ ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ, ਪੈਜ ਕਹਿੰਦੇ ਨੇ ਇੱਜ਼ਤ ਨੂੰ, ਲੱਜਿਆ ਰੱਖਣੀ। ਜਨ ਕੀ ਪੈਜ ਰੱਖੀ ਕਰਤਾਰੇ, ਅਕਾਲ ਪੁਰਖ ਕਰਤਾਰ ਉਹਦੀ ਪੈਜ ਰੱਖਦਾ ਬੰਦੇ। ਜੇ ਕੋਈ ਓਟ ਪਕੜ ਲਵੇ, ਕਹੇ ਕਿ ਮਹਾਰਾਜ ਨਾਨਕ ਓਟ ਪਕਰੀ ਪ੍ਰਭ ਸੁਆਮੀ, ਵੀ ਤੇਰੇ ਚਰਨ ਫੜ ਲਏ ਮਹਾਰਾਜ, ਸਾਨੂੰ ਬਖਸ਼ ਦਿਓ, ਸਾਡਾ ਕਾਰਜ ਕਰੋ ਮਹਾਰਾਜ। ਹੋਰ ਸੰਸਾਰ ਉੱਤੇ ਕੋਈ ਨਹੀਂ ਕਰ ਸਕਦਾ, ਤੁਸੀਂ ਸਾਡਾ ਕਾਰਜ ਕਰ ਸਕਦੇ ਹੋ ਸੱਚੇ ਪਾਤਸ਼ਾਹ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।